ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਵਾਲਾ, ਜ਼ਿਲ੍ਹੇ ਬਰਨਾਲੇ ਦੇ ਪਿੰਡ ਹੈ, ਤਹਿਸੀਲ ਤਪਾ ਤੇ ਨੇੜੇ ਹੀ ਤਪੇ ਦੇ ਪਿੰਡ ਰਹਿੰਦਾ, ਵੱਡਾ ਪਿੰਡ ਹੈ ਜੀ ਇਹ। ਤੇ ਅੱਜ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ ਦਿਖਾਵਾਂਗੇ ਵੀ ਤੋਕੜਾਂ ਗੱਭਣਾਂ, ਇੱਕ ਬੂਰੀ ਤੇ ਦੋ ਮੋਹਰਾ ਚ ਕਿੰਨਾ ਦੁੱਧ ਬਾਅਦ ਆ, ਕੀ ਨਾਮ ਐਡਰੈਸ ਆ, ਕਿੰਨਾ ਨੰਬਰ ਆ, ਸਾਰਾ ਕੁਝ ਬਾਈ ਤੋਂ ਪੁੱਛਾਂਗੇ। ਆ ਜਾ ਵੀਰੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਬੂਟੇ, ਹੋਰ ਠੀਕ ਆ ਵੀਰੇ?
ਵਧੀਆ ਵੀਰੇ। ਤੇ ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ,
ਆਪਣਾ ਸਤਾਨਵੇਂ ਅੱਠ ਇੱਕ ਚਾਰ ਛੱਬੀ ਇੱਕ ਇਕਹੱਤਰ ਬੂਟੇ, ਸਤਾਨਵੇਂ ਅੱਠ ਇੱਕ ਚਾਰ ਛੱਬੀ ਇੱਕ ਇਕਹੱਤਰ ਬੂਟੇ।
ਦੁਬਾਰਾ ਫੇਰ ਬੋਲ ਦਿਓ। ਠੀਕ ਆ ਜੀ। ਪਿੰਡ, ਜ਼ਿਲ੍ਹਾ, ਤਹਿਸੀਲ ਤਪਾ ਤੇ ਨੇੜੇ ਆਪਣੇ ਪੱਖੋਂ ਕੈਂਚੀਆਂ ਤੇ ਤਪਾ ਮੇਨ।
ਪਿੰਡ ਢਿੱਲਵਾਂ ਬੂਟੇ, ਜ਼ਿਲ੍ਹਾ ਬਰਨਾਲਾ, ਤਪਾ ਤਪਾ। ਹਾਂ, ਨੇੜੇ ਇਧਰੋਂ ਪੱਖੋਂ ਕੈਂਚੀਆਂ, ਜੇ ਬੰਦੇ ਨੇ ਇਧਰੋਂ ਆਉਣਾ ਮਾਨਸਾ ਏਰੀਏ ਚੋਂ ਆਉਣਾ ਤੇ ਇਧਰੋਂ ਤਪਾ ਨੇੜੇ ਪੈਂਦਾ ਵੀਰੇ।
ਹੂੰ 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 ਤਪਾ ਤੇ ਬਰਨਾਲਾ ਵੀ ਆਪਣੇ ਨੇੜੇ ਆ।
ਹਾਂ, ਬਰਨਾਲਾ ਵੀ ਨੇੜੇ ਪੈਂਦਾ।
ਤੇ ਵੀਰੇ ਆਪਾਂ ਵੀਡੀਓ ਕਰੀ ਸੀ ਸੱਤ ਅੱਠ ਦਿਨ ਹੋ ਗਏ ਤੁਹਾਡੀ ਤਿੰਨ ਝੋਟੀਆਂ ਦੀ, ਹਨਾ?
ਹਾਂ, ਜੋ ਵੇਖਿਆ ਬੂਟੇ ਉਹਦੀ ਉਹਦਾ ਦਸਾਂ ਮਿੰਟਾਂ 'ਚ ਵੇਖ ਗਿਆ ਜੀ ਪੂਰੇ।
ਹੋ ਗਏ ਫਿਰ ਵਧੀਆ ਫੋਨ ਆਏ?
ਹਾਂਜੀ, ਹਾਂ ਹਾਂ, ਪੂਰੇ ਅੱਜ ਆਪਾਂ ਤਿੰਨ, ਇੱਕ ਤਾਂ ਮੋਹਰਾ ਦੀ, ਇੱਕ ਬੂਰੀ ਆ, ਦੋ ਮੋਹਰਾ ਦੀਆਂ, ਇੱਕ ਬੂਰੀ ਆ।
ਓਕੇ। ਤੇ ਅੱਜ ਆਪਾਂ ਤਿੰਨ ਦਿਖਾਉਣੀਆਂ ਵੀਰੇ। ਓਕੇ। ਤੇ ਜੇ ਆਪਾਂ ਸਟਾਰਟ ਕਰ ਲਈਏ ਪਹਿਲੇ ਨੰਬਰ ਆਈ ਤੋਂ, ਹਨਾ?
ਹਾਂਜੀ, ਆਹ ਕੱਟੀ ਪਲੂਨ ਆ, ਇਹਨੇ ਤੇਰਾਂ ਕਿਲੋ ਦਿੱਤਾ ਪਲੂਨ ਨੇ।
ਕੀ ਡਿਟੇਲ ਆ ਬਾਈ ਇਹਦੀ?
ਪੰਜ ਪੰਜ ਮਹੀਨਿਆਂ ਦੀ ਸੂਈ ਆ, ਸੱਤ ਕਿਲੋ ਦੁੱਧ ਆ ਇਸ ਲਈ।
ਹੁਣ ਕਿੰਨਾ ਦੁੱਧ ਹੈਗਾ ਜੀ? ਤੇ ਮਗਰ ਬੱਚਾ ਕੀ ਆ ਇਹਦੇ?
ਆਹ ਕੱਟਾ ਮਗਰ ਇਹ ਵੀ ਮਹਾ ਕੁੰਡਿਆਂ ਨਾਲ ਬਾਲਟੀ ਲਾ ਬਣੀ ਡੇਢ ਮਹੀਨੇ ਦੀ ਆ ਪੂਰੀ, ਜਿਹੜੀ ਗੱਲ ਕਹਿਤੀ ਤਾਂ ਓਕੇ ਆ ਬਈ।
ਬੱਚੇ ਤੇ ਮਿਲਦੀ ਆ ਤੇ ਬਣੀ ਬੁਣੀ ਵੀ? ਹੂੰ ਓਕੇ। ਤੇ ਗਾਰੰਟੀ ਤਾਂ ਇਹਦੀ ਕੋਈ ਨਹੀਂ ਹੈ ਨਾ ਡੇਢ ਮਹੀਨੇ ਦੀ?
ਨਾ, ਹਜੇ ਡੇਢ ਮਹੀਨੇ ਦੀ।
ਲਿਆਓ ਇਹਨੂੰ ਬਾਹਰ ਨੂੰ, ਤੋਰਾ ਤਾਰਾ ਕਰਾ ਕੇ ਚੈੱਕ। ਝੋਟੀ ਇੱਕ ਨੰਬਰ, ਸੰਗਲ ਖੋਲ ਲਓ ਜੀ ਗਲ ਚੋਂ। ਤੇ ਕੱਦ ਕਾਠ ਪੂਰਾ। ਮਗਰ ਕੀ ਆਇਆ ਵੀਰੇ ਇਹਦੇ?
ਇਹਦੇ ਮਗਰ ਕੱਟਾ ਵੀਰੇ, ਤੇ ਦੋ ਉਹ ਦੂਰ ਤੋਂ ਹੁਣ ਟੀਕਾ ਕਰਾਇਆ ਇਹਦਾ।
ਇਹਦੇ ਮਗਰ ਕੱਟਾ ਆ ਗਿਆ, ਸਾਈਜ਼ ਫੁੱਲ। ਲਿਆਓ ਜੀ। ਹੂੰ ਓਕੇ ਜੀ। ਤੇ ਕੱਦ ਕਾਠ ਬੜਾ ਹਨਾ?
ਹਾਂ, ਕੱਦ ਵਾਲੀ ਝੋਟੀ ਆ,
ਹੂੰ ਆਹ ਦੇਖੋ ਜੀ, ਸਾਈਜ਼ ਫੁੱਲ, ਪਿੱਠ ਪੁੜਾ ਇੱਕ ਨੰਬਰ, ਥਣ ਲੈ ਵੀ ਸਾਫ। ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰ ਦੋ ਵਜੇ ਦਾ, ਉਸ ਹਿਸਾਬ ਨਾਲ ਜੱਜ ਕਰ ਲਿਓ, ਇੱਕ ਵਜੇ ਦਾ ਜੀ, ਸੌਰੀ। ਤੇ ਆਹ ਦੇਖੋ ਜੀ, ਥਣ ਲੇਵਾ ਵੀ ਇੱਕ ਨੰਬਰ, ਸਿੰਗ ਥੱਲੇ ਦੀ ਵੀ ਇੱਕ ਨੰਬਰ।
ਮੋਹਰਾ ਦੀ ਆ ਬੂਟੇ।
ਹੂੰ ਮੋਹਰਾ ਦੀ ਆ ਗਈ। ਤੇ ਧਾਰਾਂ ਧੂਰਾਂ ਤੁਸੀਂ ਆਇਓ, ਮਾਰ ਕੇ ਲੈ ਕੇ ਜਾਇਓ, ਕਿਉਂਕਿ ਵੀਡੀਓ।
ਮਾਰ ਚਾਹੇ ਕੱਲ ਦਾ ਜਵਾਕ ਬਾਹਰ ਦੀ ਬੋਲੀ ਆ, ਮਾਹ ਜਿਵੇਂ ਮਰਜੀ ਚਾਹੇ ਕੋਈ ਕੱਲ ਦਾ ਜਵਾਕ ਚੋਈ ਜਾਵੇ, ਐਨੀ ਪੋਲੀ ਰਹਿ।
ਓਕੇ ਜੀ। ਮਿਲਣ ਮੁਲਣ ਨੂੰ ਇੱਕ ਨੰਬਰ ਆ ਵੀਰੇ। ਓਕੇ ਜੀ। ਹੂੰ ਤੇ ਵੀਰੇ ਕੀ ਡਿਮਾਂਡ ਆ ਗਈ ਇਹਦੀ?
ਇਹ ਫੋਨ ਤੇ ਕਰਾਂਗੇ।
ਫੋਨ ਤੇ। ਤੇ ਸੱਤ ਕਿਲੋ ਦੁੱਧ, ਮਗਰ ਕੱਟਾ,
ਹਾਂ ਹਾਂ, ਸੱਤ ਕਿਲੋ ਦੁੱਧ, ਅੱਠ ਕਿਲੋ ਹੀ ਆਪਾਂ ਸੱਤ ਕਿਹਾ ਸੀ ਇਹਦਾ।
ਸਾਈਜ਼ ਫੁੱਲ ਹਨਾ। ਤੇ ਹੁਣ ਬੂਰੀ ਦੀ ਗੱਲ ਕਰ ਲਈਏ ਵੀਰੇ।
ਬੂਰੀ ਬੂਟੇ ਦੁੱਧ ਦੇ ਥੱਲੇ ਕਿਲੋ ਕਾ ਤੇ ਛੇ ਮਹੀਨੇ ਦੀ ਗੱਭਣਾ ਵੀਰੇ।
ਥਾਣ ਪਾਸ ਕਰਾ ਦੂਗੀ ਹਨਾ? ਹੂੰ ਛੇ ਮਹੀਨੇ ਦੀ ਗੱਭਣ। ਤੇ ਕਿੰਨਾ ਕੁ ਦੁੱਧ ਦਿੱਤਾ ਵਾ ਇਹਦਾ ਤਾਜੀ ਦਾ?
ਇਹਦਾ ਦਿੱਤਾ ਸੋਲਾਂ ਕਿਲੋ ਦੁੱਧ ਦਿੱਤਾ, ਪੰਦਰਾਂ ਸੋਲਾਂ ਕਿਲੋ।
ਤੇ ਬੜਾ ਸਾਈਜ਼ ਸੂਜ ਵੱਡਾ ਸਾਈਜ਼ ਆ ਹਨਾ?
ਤੀਜਾ ਸੂਆ ਹੁਣ, ਹੁਣ ਤੀਜੇ ਸੂਏ ਇਹ ਦੋ।
ਤੀਜੇ ਕੱਢ ਲਿਓ ਇਹਨੂੰ ਬਾਹਰ।
ਹਾਂਜੀ, ਤੀਜੇ।
ਕਿੰਨੇ ਛੇ ਮਹੀਨੇ ਚੈੱਕ ਪਾਸ?
ਹਾਂ, ਛੇ ਮਹੀਨੇ ਦੀ ਇੱਕ ਪਾਸ ਤੇ ਬਰਫ ਕੀ ਮੈਂ ਸੀ ਮਹਾ ਜੀ ਜਮਾ ਬੰਦਾ ਚੋ ਧਾਰਾ ਮਾਰ ਕੇ ਲਿਜਾ ਸਕਦਾ, ਕਿਲੋ ਦਾ ਨੂੰ ਦੁੱਧ ਵੀ ਹੈਗਾ।
ਤੇ ਥਾਣ ਥੁਣ ਓਕੇ ਇਹਦੇ? ਓਕੇ ਜੀ।
ਹੁਣੀ ਡਰਾਈ ਕਰੀਏ।
ਥਾਣ ਪਾਸ ਕਰਾਊ। ਹੂੰ ਆਹ ਦੇਖੋ ਜੀ, ਵੱਡਾ ਸਾਈਜ਼ ਆ ਗਿਆ ਤੇ ਪਿੱਠ ਪੁੜੇ ਦੀ ਬਣਤਰ ਪੂਰੀ ਚੰਗੀ, ਸਾਈਜ਼ ਦੀ ਕੋਈ ਵੀ ਕਮੀ ਨਹੀਂ ਇਹ ਚ। ਆਹ ਦੇਖੋ ਜੀ, ਲਾਟ ਵਾਂਗੂ ਜਗਦੀ ਹੈਗੀ। ਬੂਰੀ ਦੀ ਡਿਮਾਂਡ ਬਹੁਤ ਆ, ਕਿਉਂਕਿ ਬੂਰੀ ਨਿਕਲਦੀ ਘੱਟ ਆ ਜੀ। ਆਹ ਦੇਖੋ, ਕੁਆਲਿਟੀ ਕਰੋ ਚੈੱਕ। ਹੂੰ ਛੇ ਮਹੀਨਿਆਂ ਦੀ ਵੀਰੇ ਆਪਦੀ ਚੈੱਕ ਕਰਾ ਕੇ ਜਾਵੇ ਅਗਲਾ।
ਹਾਂ ਜੀ, ਮੇਰੀ ਚੈੱਕ ਕਰਾਈ ਆ,
ਹੂੰ, ਓਕੇ ਜੀ। ਤੇ ਥਣ ਪਾਸ ਹੁੰਦੇ ਆ ਤੇ ਦੁੱਧ ਨੇ ਚੰਗਾ ਕੱਢ ਦੇਣਾ, ਮਹੀਨੇ ਤੁਹਾਨੂੰ ਚਾਰ ਸਾਂਭਣੀ ਪੈਣੀ ਆ ਇਹ। ਤੇ ਕੁਆਲਿਟੀ ਮੂੰਹੋਂ ਬੋਲਦੀ ਆ, ਥਣ ਲੇਵੇ ਦੀ ਪੂਰੀ ਸਾਫ਼ ਨਿਕਲਣਾ ਨੇ। ਤੇ ਵੱਡੇ ਸਾਈਜ਼ 'ਚ ਆ ਗਈ, ਆ ਗਈ ਬੂਰੀ। ਤੇ ਇਹਦੀ ਡਿਮਾਂਡ ਬਾਈ, ਇਹਦੀ ਵੀ ਫੋਨ ਤੇ।
ਬੂਰੀ ਫੋਨ ਤੇ ਫੋਨ ਦੇ ਕੇ ਮੋੜਾਂਗੇ ਬਾਈ, ਜਿਹੜੇ ਪਹਿਲੇ ਗਾਹਕ ਨੇ ਮੰਗ ਲਿਆ ਨਹੀਂ ਬੂਟੇ ਗੱਲ ਉਹਦੇ ਭਾਵ ਕਦਰ ਕਰੀਏ।
ਤੇ ਹੁਣ ਆਪਾਂ ਲਾਸਟ ਤੇ ਗੱਲ ਕਰ ਲਈਏ। ਓਕੇ ਓਕੇ ਓਕੇ,
ਦੋ ਘਰ ਲੈ ਗਏ, ਇੱਕ ਘਰ ਦੋ ਮੱਝਾਂ ਲੈ ਗਏ ਆਪਣੀਆਂ ਤੇ ਇੱਕ ਹੋਰ ਬੰਦੇ ਲੈ ਗਏ।
ਠੀਕ ਆ ਵੀਰੇ। ਤੇ ਵੀਰੇ ਹੁਣ ਆਪਾਂ ਵੱਡੇ ਸਾਈਜ਼ ਵਾਲੀ ਮੋਹਰਾ ਦੀ ਗੱਲ ਕਰ, ਇਹ ਮੋਹਰਾ 'ਚ ਆ ਗਈ ਹੈ ਨਾ।
ਇਹ ਮੋਹਰਾ ਦੀ ਆ, ਇਹ ਪੰਜ ਮਹੀਨੇ ਦੀ ਗੱਭਣਾ, ਦੁੱਧ ਆ ਛੇ ਕਿਲੋ ਨਾ, ਬੱਚਾ ਹੈ ਨਹੀਂ ਇੱਥੇ।
ਤੇ ਬੱਚਾ ਕੀ ਇਹਦੇ ਮਾ? ਇਹਦੇ ਵੀ ਹੈ ਨਹੀਂ ਬੱਚਾ।
ਹਾਂ, ਬੱਚਾ ਹੈ ਨਹੀਂ ਤੇ ਚਾਰ ਸੈੱਟ ਬਹਿ ਜਾਓ ਜੀ।
ਓਕੇ। ਤੇ ਪੰਜ ਕਿਲੋ ਦੁੱਧ, ਕਿੰਨੇ ਚਿਰ ਦੀ ਗੱਭਣ?
ਇਹ ਪੰਜ ਮਹੀਨੇ ਛੇ ਛੇ ਕਿਲੋ ਦੁੱਧ, ਛੇ ਤੇ ਸੱਜਰ ਦਾ ਇਹਦਾ ਰਿਕਾਰਡ ਹੈਗਾ ਕਿ ਸੋਲਾਂ ਕਿਲੋ ਦਾ।
ਪੰਜ ਮਹੀਨੇ ਚੈੱਕ ਪਾਸ, ਛੇ ਕਿਲੋ ਦੁੱਧ ਚਾਟ ਤੇ ਮਿਲਦੀ ਆ। ਓਕੇ, ਦੀਂਦੀਆਂ ਵੀਰੇ ਪਸ਼ੂ ਤੇਰੇ ਸਾਰੇ ਚੰਗੇ ਹਨਾ।
ਹਾਂਜੀ ਹਾਂ, ਲੇਵਾ ਦੇਖ।
ਲਿਆਓ ਬਾਹਰ ਨੂੰ ਇਹਨੂੰ। ਹੂੰ, ਲਿਆਓ ਜੀ, ਚੰਗੇ ਆ ਪੂਰਾ, ਕੁਆਲਿਟੀ ਪੂਰੀ ਚੰਗੀ।
ਹਾਂਜੀ, ਬਰਫ ਵਰਗੀਆਂ ਮੱਝਾਂ ਨੇ,
ਜੇ ਆਪਾਂ ਗੱਲ ਕਰ ਲਈਏ ਕਿਤੋਂ ਨਹੀਂ ਖੁੰਝੀਆਂ ਆਹ ਦੇਖੋ ਜੀ। ਹੂੰ ਹੂੰ ਵੱਡੇ ਸਾਈਜ਼ ਚ ਆ ਗਈ ਇਹ ਵੀ।
ਵੱਡੀ ਮੈਂ ਆ ਚੰਗੀ ਖਾਸਾ ਤੇ ਬਾਕੀ ਕਾਗਜ਼ ਦਾ ਪਿੰਡਾ ਬੂਟੇ ਦਾ ਦੇਖ
ਹੂੰ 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 ਆਹ ਦੇਖੋ ਜੀ। ਹਾਂ, ਦੁੱਧ ਵਾਲਾ ਪਿੰਡਾ ਹਨਾ। ਆਹ ਦੇਖੋ ਜੀ, ਕਰੋ ਚੈੱਕ, ਕੁਆਲਿਟੀ ਪੂਰੀ ਫੁੱਲ ਇਹਦੀ ਵੀ। ਮੋੜ ਲਿਓ ਵੀਰੇ। ਪੰਜ ਕਿਲੋ ਦੁੱਧ ਤੇ ਪੰਜ ਛੇ ਕਿਲੋ।
ਨਾ, ਛੇ ਕਿਲੋ ਛੇ।
ਕਿੰਨੇ ਮਹੀਨਿਆਂ ਦੀ ਗੱਭਣ ਆ ਗਈ?
ਇਹ ਪੰਜ ਮਹੀਨੇ ਦੀ,
ਪੰਜ ਮਹੀਨੇ ਦੀ। ਆਹ ਦੇਖੋ ਜੀ, ਕੁਆਲਿਟੀ ਪੂਰੀ ਫੁੱਲ। ਤੇ ਜੇ ਆਪਾਂ ਗੱਲ ਕਰ ਲਈਏ ਨਾ, ਥੱਲੇ ਥਣ ਲੇਵੇ ਦੀ ਪੂਰੀ ਸਾਫ਼। ਤਿੰਨ ਝੋਟੀਆਂ, ਤਿੰਨਾਂ ਦੇ ਤੁਹਾਨੂੰ ਦਰਸ਼ਨ ਪਵਾਤੇ ਆ ਜੀ। ਕੱਲੀ ਕੱਲੀ ਦਾ ਤੁਸੀਂ ਪੁੱਛ ਕੇ ਰੇਟ ਸਾਰਾ ਕੁਝ ਸੰਪਰਕ ਬਾਈ ਨਾਲ ਕਰਨਾ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਛੇ ਕਿਲੋ ਦੁੱਧ ਤੇ ਕਿੰਨੇ ਮਹੀਨੇ ਚੈੱਕ ਪਾਸ?
ਪੰਜ ਮਹੀਨੇ ਦੀ ਬੂਟਾ
ਤੇ ਇਹਦੀ ਡਿਮਾਂਡ ਬਾਈ?
ਆ ਫੋਨ ਦੀ ਕਰ ਮਾ ਦੇ ਕੇ ਮੋੜਾਂਗੇ ਜਿਹੜੇ ਬੰਦੇ ਨੇ ਮੰਗ ਲਈ।
ਫੋਨ ਤੇ ਦੁੱਧ ਮਿਲਣ ਮੁਲਣ ਨੂੰ ਇੱਕ ਨੰਬਰ ਆ ਸਾਰਿਆਂ।
ਹਾਂ, ਸੋਲਾਂ ਕਿਲੋ ਦੁੱਧ ਸੱਜਰ ਦਾ ਦਿੱਤਾ ਹੋਇਆ, ਕਾਗਜ਼ ਵਰਗੀ ਲੇਵਾ ਲੂਆ ਦੇਖ ਬੂ ਨਾਲ ਚੋਈਆਂ ਹੋਈਆਂ ਨੇ ਦੇਖ।
ਠੀਕ ਆ ਵੀਰੇ। ਤੇ ਤਿੰਨ ਸੀ ਤੇ ਹੂੰ, ਆਹ ਦੇਖੋ ਜੀ। ਠੀਕ ਆ ਵੀਰੇ, ਪੂਰੀ ਚੰਗੀ ਅਮਰੀਕਨ ਗਾਈਆਂ ਵਰਗੀ ਆਪਾਂ ਕਹਿ ਸਕਦੇ।
ਠੀਕ ਆ, ਮਹਾ ਹਲਦੀਆਂ ਨੀ, ਗੜੇ ਨਹੀਂ ਦਿੰਦੀ ਵਾਲਾ ਇਹਦਾ ਆਪ ਹਲਾਉਣੀਆਂ ਪੈਂਦੀਆਂ ਨੇ।
ਹੂੰ, ਆਹ ਦੇਖੋ। ਓਕੇ ਜੀ, ਓਕੇ ਜੀ। ਤੇ ਤਿੰਨ ਝੋਟੀਆਂ, ਤਿੰਨ ਤੁਹਾਨੂੰ ਦਿਖਾ ਦਿੱਤੀਆਂ। ਨੰਬਰ ਫੇਰ ਬੋਲ ਦਿਓ ਜੀ।
ਨੰਬਰ ਸਤਾਨਵੇਂ ਅੱਠ ਸੌ ਚੌਦਾਂ ਛੱਬੀ ਇੱਕ ਸੌ ਇਕਹੱਤਰ
ਓਕੇ, ਪਿੰਡ ਢਿੱਲਵਾਂ ਵਾਲਾ ਜੀ। ਤਿੰਨ ਝੋਟੀਆਂ ਤੋਕੜਾਂ ਗੱਭਣਾਂ ਤੁਹਾਨੂੰ ਦਿਖਾਤੀਆਂ, ਬੂਰੀ ਦੋ ਮੋਹਰਾ ਚ ਆ ਗਈਆਂ। ਬਾਕੀ ਸਾਰੇ ਹਾਂ ਪੱਤੀ ਰਾਜਾ।
ਤੇ ਪੱਤੀ ਰਾਜਾ।
ਓਕੇ ਜੀ।
ਹਾਂ, ਪੱਤੀ ਰਾਜਾ।
ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।